2022 ਦੀਆਂ ਚੋਣਾਂ ਤੋਂ ਪਹਿਲਾਂ ਹਲਕਾ ਜੈਤੋ ਦੇ ਲੋਕਾਂ ਨਾਲ ਇਹ ਵਾਅਦਾ ਕੀਤਾ ਗਿਆ ਸੀ ਕਿ ਜੇ ਸਾਡੀ ਸਰਕਾਰ ਬਣਦੀ ਹੈ ਤਾਂ ਅਸੀਂ ਜਿਹੜਾ ਜੈਤੋ ਦਾ ਹਸਪਤਾਲ ਹੈ, ਇਹਦਾ ਦਰਜਾ ਵਧਾ ਕੇ ਇਹਨੂੰ 100 ਬਿਸਤਰਿਆਂ ਦਾ ਹਸਪਤਾਲ ਬਣਾਵਾਂਗੇ ਤੇ ਹਲਕੇ ਦੇ ਲੋਕਾਂ ਨੂੰ ਇੱਥੇ ਹੀ ਇਲਾਜ ਦੇਵਾਂਗੇ ਤੇ ਲੋਕਾਂ ਨੂੰ ਬਾਹਰ ਨਹੀਂ ਜਾਣਾ ਪਵੇਗਾ। ਇਹ ਸੀ ਤੇ ਇਹਦੀ ਮੰਗ ਕਰਦੇ ਆ ਕਿ ਪੰਜਾਬ ਸਰਕਾਰ ਆਪਣੇ ਵਾਅਦੇ ਨੂੰ ਪੂਰਾ ਕਰੇ ਤੇ ਤੁਰੰਤ ਇਹਨੂੰ ਹਸਪਤਾਲ ਬਣਾਵੇ, ਇੱਥੇ ਡਾਕਟਰ ਅਤੇ ਜਿਹੜਾ ਬਾਕੀ ਅਮਲਾ ਸਾਰਾ ਉਹਨੂੰ ਇੱਥੇ ਭਰਤੀ ਕਰਕੇ ਇਹਦਾ ਹਸਪਤਾਲ ਦੇ ਤੌਰ ਤੇ ਲੋਕਾਂ ਨੂੰ ਤੁਰੰਤ ਇਲਾਜ ਦੇਣਾ ਇੱਥੇ ਸ਼ੁਰੂ ਕਰੇ। ਤੇ ਸਰਕਾਰ ਦਾ ਇਸ ਪਾਸੇ ਧਿਆਨ ਦਿਵਾਉਣਾ ਚਾਹੁੰਦਾ ਹੈ ਇਸ ਮਾਧਿਅਮ ਦੇ ਰਾਹੀਂ ਕਿ ਪੰਜਾਬ ਹਲਕਾ ਜੈਤੋ ਦੇ ਵਿੱਚ ਕੈਂਸਰ ਤੇ ਸਾਇਲੈਂਟ ਅਟੈਕ ਦੇ ਨਾਲ ਅਤੇ ਬੜੀਆਂ ਮੌਤਾਂ ਹੋ ਰਹੀਆਂ ਅਤੇ ਨੌਜਵਾਨ ਜਿਹੜੇ ਹੈ ਉਹ ਨਸ਼ੇ ਦੀ ਭੇਟ ਚੜ੍ਹ ਰਹੇ ਹੈਗੇ ਆ। ਪੰਜਾਬ ਸਰਕਾਰ ਤੁਰੰਤ ਧਿਆਨ ਦੇਵੇ, ਕਿਉਂਕਿ ਪੰਜਾਬ ਸਰਕਾਰ ਨੇ ਲੋਕਾਂ ਨਾਲ ਵਾਅਦਾ ਕੀਤਾ ਸੀ ਕਿ ਲੋਕਾਂ ਨੂੰ ਸਸਤਾ ਤੇ ਨੇੜੇ ਲੋਕਾਂ ਨੂੰ ਇਲਾਜ ਦਿੱਤਾ ਜਾਊਗਾ ਮੁਹੱਲਾ ਕਲੀਨਿਕ ਬਣਾ ਕੇ। ਮੁਹੱਲਾ ਕਲੀਨਿਕਾਂ ਦੇ ਵਿੱਚ ਵੀ ਕੋਈ ਇਲਾਜ ਨਹੀਂ ਮਿਲ ਰਿਹਾਗਾ ਅਤੇ ਨਾ ਹੀ ਸਰਕਾਰੀ ਹਸਪਤਾਲਾਂ ਦੇ ਵਿੱਚ ਜਿਹੜਾ ਹੈਗਾ ਕੋਈ ਜਿਹੜਾ ਮਹਿਕਮਾ ਹੈ ਉਹ ਲੋਕਾਂ ਦੀ ਕੋਈ ਸੈਂਪਲਿੰਗ ਕਰ ਰਿਹਾ ਹੈਗਾ। ਸੈਂਪਲਿੰਗ ਕਰਨੀ ਚਾਹੀਦੀ ਹੈ, ਟੈਸਟ ਕਰਨੇ ਚਾਹੀਦੇ ਲੋਕਾਂ ਦੇ ਕਿ ਜਿਹੜਾ ਕੈਂਸਰ ਹੈ ਅਤੇ ਜਿਹੜਾ ਸਾਇਲੈਂਟ ਅਟੈਕ ਹੈ, ਜਿਹਦੇ ਨਾਲ ਨੌਜਵਾਨਾਂ ਦੀਆਂ ਮਤਲਬ ਮੌਤਾਂ ਹੋ ਰਹੀਆਂ ਪਿੰਡਾਂ ਤੇ ਸ਼ਹਿਰ ਦੇ ਵਿੱਚ ਵੀ। ਇਸ ਕਰਕੇ ਜਦੋਂ ਕਿਸੇ ਨੌਜਵਾਨ ਦੀ ਮੌਤ ਹੋ ਜਾਂਦੀ ਹੈ ਤਾਂ ਉਹਦਾ ਪਰਿਵਾਰ ਬੇਸਹਾਰਾ ਹੋ ਜਾਂਦਾ ਹੈ ਤੇ ਅਤੇ ਪਰਿਵਾਰ ਨਿਆਸਰਾ ਹੋ ਜਾਂਦਾ ਹੈਗਾ। ਕੱਲੇ ਕੱਲੇ ਪੁੱਤ ਹੈ, ਉਹਨਾਂ ਪੁੱਤਾਂ ਦੇ ਜਾਣ ਦੇ ਨਾਲ ਪਰਿਵਾਰ ਨੂੰ ਬੜਾ ਵੱਡਾ ਨੁਕਸਾਨ ਤਾਂ ਹੁੰਦਾ ਹੀ ਹੈ। ਇਸ ਕਰਕੇ ਪੰਜਾਬ ਸਰਕਾਰ ਤੁਰੰਤ ਇਸ ਪਾਸੇ ਧਿਆਨ ਦੇਵੇ, ਲੋਕਾਂ ਦੀ ਜ਼ਿੰਦਗੀ ਬਚਾਉਣ ਦੇ ਲਈ ਇਹ ਪੰਜਾਬ ਸਰਕਾਰ ਮਹਿਕਮੇ ਨੂੰ ਚੁਸਤ ਤੇ ਦਰੁਸਤ ਕਰੇ ਤੇ ਮਹਿਕਮਾ ਲੋਕਾਂ ਦੇ ਵਿੱਚ ਜਾ ਕੇ ਉਹਨਾਂ ਦੇ ਟੈਸਟ ਕਰੇ ਕਿ ਇਹਦਾ ਕਾਰਨ ਕੀ ਹੈਗਾ। ਇਸ ਕਰਕੇ ਜੇ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਸਰਕਾਰ ਨੇ ਲੋਕਾਂ ਨੂੰ ਸਸਤਾ ਇਲਾਜ ਦੇਣ ਵਾਲਾ ਵਾਅਦਾ ਨਾ ਪੂਰਾ ਕੀਤਾ ਅਤੇ ਜੇ ਮਹਿਕਮੇ ਨੇ ਇਸ ਪਾਸੇ ਨਾ ਧਿਆਨ ਦਿੱਤਾ ਤਾਂ ਅਸੀਂ ਕਾਂਗਰਸ ਪਾਰਟੀ ਵੱਲੋਂ ਆਉਣ ਵਾਲੇ ਦਿਨਾਂ ਦੇ ਵਿੱਚ ਫਿਰ ਇਸ ਮੁੱਦੇ ਤੇ ਕੋਈ ਲੈ ਕੇ ਲੋਕਾਂ ਨੂੰ ਇਕੱਠੇ ਕਰਕੇ ਲੋਕਾਂ ਨੂੰ ਜਾਗਰਤ ਕਰਾਂਗੇ ਤੇ ਲੋਕਾਂ ਨੂੰ ਇਕੱਠੇ ਕਰਕੇ ਸਰਕਾਰ ਦੇ ਖਿਲਾਫ ਕੋਈ ਨਾ ਕੋਈ ਪ੍ਰੋਟੈਸਟ ਕਰਨ ਦਾ ਸਾਨੂੰ ਮਜਬੂਰ ਹੋਣਾ ਪਵੇਗਾ। ਧੰਨਵਾਦ।